ਜੀ ਬੋਲੇ ਸੋ ਨਿਹਾਲ। ਜੀ ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਇੱਕ ਵਾਰ ਫਿਰ ਹੱਥ ਖੜਾ ਕਰਕੇ ਸਾਰਿਆਂ ਜਵਾਬ ਦੇਣਾ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਾਗ ਦੇ ਪੰਥ ਕੀ, ਪੰਥ ਕੀ, ਪੰਥ ਕੀ। ਰਾਜ ਕਰੇਗਾ, ਰਾਜ ਕਰੇਗਾ। ਜੋਧ ਦੇ ਨਿਸ਼ਾਨ ਰੇ, ਸਾਜੇ ਦੇ ਦੀਵਾਨ ਰੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਜੋ ਮਹਾਰਾਜ ਦਾ ਪੁਰਾਣਾ ਜਿਸ ਜਗ੍ਹਾ ਤੁਸੀਂ ਖੜੇ ਹੋ, ਅੱਜ ਤੋਂ ਪੰਦਰਾਂ ਸਾਲ ਪਹਿਲੇ ਇੱਥੇ ਗੰਗਾ ਸੀ। ਇਸ ਜਗ੍ਹਾ ਤੇ ਜਿੱਥੇ ਤੁਸੀਂ ਖੜੇ ਹੋ, ਗੰਗਾ ਇੱਥੇ ਤੱਕ ਸੀ। ਤੇ ਮਹਾਰਾਜ ਜੀ ਨੇ ਜਿਹੜੇ ਕੰਗਣ ਸੁੱਟੇ ਸੀ, ਇੱਥੇ ਸੁੱਟੇ ਸੀ। ਇਹ ਗੁਰਦੁਆਰਾ ਪੁਰਾਣਾ ਜੋ ਕੰਗਨ ਘਾਟ ਹੈ, ਇੱਥੇ ਤੱਕ ਪਾਣੀ ਆ ਜਾਂਦਾ ਸੀ, ਇੱਥੇ ਤੱਕ ਕੋਈ ਨਹੀਂ ਸੀ ਹੈਗਾ। ਅਸੀਂ ਇਹਦੇ ਅੰਦਰ ਬੈਠ ਕੇ, ਇਹ ਜਿਹੜਾ ਪੰਡਤ ਜੀ ਦਾ ਮੰਦਿਰ ਹੈ, ਇੱਥੇ ਉਹਨਾਂ ਨੇ, ਮਹਾਰਾਜ ਜੀ ਨੇ ਰਾਮ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ ਸੀ, ਇੱਥੇ ਰਾਮ ਦੇ ਰੂਪ ਦੇ ਵਿੱਚ, ਕਿਉਂਕਿ ਉਹ ਰਾਮ ਜੀ ਜੀ ਜਿਹੜੇ ਹੈਗੇ ਪੰਡਤ ਜੀ ਸੀ, ਉਹ ਰੋਜ਼ ਰਾਮ ਜੀ ਨੂੰ ਭੋਗ ਲਵਾਉਂਦੇ ਸੀ ਤੇ ਮਹਾਰਾਜ ਜੀ ਬਾਲ ਰੂਪ ਦੇ ਵਿੱਚ ਸੀ, ਉਹ ਪ੍ਰਸ਼ਾਦ ਖਾ ਜਾਂਦੇ ਸੀ। ਤੇ ਇੱਕ ਦਿਨ ਹੋ ਕੇ ਉਹਨਾਂ ਨੇ ਮਾਤਾ ਜੀ ਅੱਗੇ ਅਰਦਾਸ ਕੀਤੀ ਕਿ ਸਾਡਾ ਜੋ ਇਹ ਤੁਹਾਡੇ ਬਾਲ ਗੋਪਾਲ ਹੈਗੇ ਨੇ, ਇਹ ਰੋਜ਼ ਸਾਨੂੰ ਆ ਕੇ ਤੰਗ ਕਰਦੇ ਨੇ, ਅਸੀਂ ਰਾਤ ਨੂੰ ਭੋਗ ਲਵਾਉਂਦੇ ਹਾਂ ਤੇ ਇਹ ਖਾ ਜਾਂਦੇ ਨੇ। ਤੇ ਫਿਰ ਉੱਥੇ ਮਹਾਰਾਜ ਜੀ ਨੇ ਉਸ ਪੰਡਤ ਨੂੰ ਰਾਮ ਦੇ ਰੂਪ ਵਿੱਚ ਇਸ ਮੰਦਰ ਵਿੱਚ ਦਰਸ਼ਨ ਦਿੱਤੇ। ਤੇ ਇੱਥੇ ਉਹ ਜਗ੍ਹਾ ਹੈ ਜਿੱਥੇ ਮਹਾਰਾਜ ਜੀ ਨੇ ਕੰਗਣ ਸੁੱਟੇ ਸੀ। ਤੇ ਉੱਥੇ ਕਿਹਾ ਸੀ, ਮਾਤਾ ਜੀ ਨੇ ਪੁੱਛਿਆ ਵੀ ਤੁਸੀਂ ਕੰਗਣ ਕਿੱਥੇ ਸੁੱਟੇ ਨੇ? ਤੇ ਉਹਨਾਂ ਨੇ ਦੂਜਾ ਵੀ ਲਾ ਕੇ ਸੁੱਟਿਆ ਸੀ ਕਿ ਚਲੋ ਮਾਤਾ ਜੀ, ਇੱਥੇ ਸੁੱਟੇ ਨੇ। ਇਹ ਉਹ ਜਗ੍ਹਾ ਹੈ ਜਿੱਥੇ ਗੁਰਦੁਆਰਾ ਕੰਗਨ ਘਾਟ, ਮਹਾਰਾਜ ਦੀ ਕਿਰਪਾ ਨਾਲ ਹੁਣ ਉਹ ਗੁਰਦੁਆਰਾ, ਪਹਿਲੇ ਗੰਗਾ ਇੱਥੇ ਤੱਕ ਸੀ, ਪਾਣੀ ਭਰਿਆ ਆਇਆ ਸੀ ਇੱਥੇ ਤੱਕ, ਹੁਣ ਇੱਥੇ ਪਾਣੀ ਨਹੀਂ ਹੈ, ਹੁਣ ਗੰਗਾ ਥੋੜੀ ਪਿੱਛੇ ਹੋ ਗਈ ਹੈ। ਤੇ ਮਹਾਰਾਜ ਮਹਾਰਾਜ ਦੀ ਕਿਰਪਾ ਨਾਲ ਗੁਰਦੁਆਰਾ ਕੰਗਨ ਕੰਗਨ ਘਾਟ ਸਾਹਿਬ ਉਹ ਬਣਾਇਆ ਗਿਆ ਹੈ। ਉਹਦੇ ਅੰਦਰ ਬੈਠ ਕੇ ਅਸੀਂ ਹਾਜ਼ਰੀ ਭਰਾਂਗੇ। ਸਾਰੀ ਸੰਗਤਾਂ ਦੇ ਚਰਨਾਂ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਹੜੇ ਨੇ।